ਅੱਜ ਸਵੇਰੇ ਤੜਕਸਾਰ ਇੱਕ ਕਾਰ ਅਤੇ ਟਰੈਕਟਰ ਟਰਾਲੀ ਵਿਚਕਾਰ ਭਿਆਨਕ ਟੱਕਰ ਹੋ ਗਈ। ਇਸ ਸਬੰਧ ਵਿੱਚ ਮੌਕੇ ਤੇ ਪਹੁੰਚੇ ਥਾਣੇਦਾਰ ਫਿਲੌਰ ਵਿਜੇ ਕੁਮਾਰ ਨੇ ਦੱਸਿਆ ਕਿ ਫਿਲੌਰ ਨੇੜੇ ਇੱਕ ਕਾਰ ਅੱਗੇ ਜਾ ਰਹੇ ਟਰੈਕਟਰ ਟਰਾਲੀ ਵਿੱਚ ਜ਼ੋਰ ਨਾਲ ਜਾ ਕੇ ਵੱਜੀ। ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਜ਼ਖਮੀਆਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪਤਾਲ ਫਿਲੌਰ ਭੇਜਿਆ, ਜਿਸ ਕਾਰ ਵਿੱਚੋਂ ਸਵਾਰ ਸਰਵਣ ਕੁਮਾਰ ਪੁੱਤਰ ਉਮੇਸ਼ ਦੀ ਹਸਪਤਾਲ ਵਿੱਚ ਮੌਤ ਹੋ ਗਈ ਅਤੇ ਇੱਕ ਚਾਰ ਸਾਲ ਦਾ ਬੱਚਾ ਵੈਭਵ ਪੁੱਤਰ ਦਰਵੇਸ਼ ਬੁਰੀ ਤਰ੍ਹਾਂ ਜ਼ਖਮੀ ਹੋਣ ਕਾਰਨ ਡਾਕਟਰਾਂ ਨੇ ਉਸ ਨੂੰ ਲੁਧਿਆਣੇ ਰੈਫਰ ਕਰ ਦਿੱਤਾ। ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਜ਼ਖਮੀਆਂ ਵਿੱਚ ਆਰਿਆ ਪੁੱਤਰ ਦਰਵੇਸ਼, ਸੁਰਿੰਦਰ ਪੁੱਤਰ ਮਹਿੰਦਰ, ਸੁਨੀਤਾ ਦੇਵੀ ਪੁੱਤਰੀ ਉਮੇਸ਼, ਗੌਤਮ ਕੁਮਾਰ ਪੁੱਤਰ ਰਵੀਕਾਂਤ ਸਾਰੇ ਲੁਧਿਆਣੇ ਵਾਸੀ ਦੱਸੇ ਜਾ ਰਹੇ ਹਨ। ਥਾਣੇਦਾਰ ਵਿਜੇ ਕੁਮਾਰ ਨੇ ਦੱਸਿਆ, ਇਹ ਸਭ ਲੋਕ ਇੱਕੋ ਪਰਿਵਾਰ ਦੇ ਮੈਂਬਰ ਹਨ ਅਤੇ ਮਾਤਾ ਚਿੰਤਪੁਰਨੀ ਵਿਖੇ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਕਾਰ ਨੰਬਰ ਪੀ ਬੀ ਜ਼ੀਰੋ ਇੱਕ ਈ ਇਕਹੱਤਰ ਚੌਵੀ ਵਿੱਚ ਆਪਣੇ ਘਰ ਤਾਜਪੁਰ ਰੋਡ ਲੁਧਿਆਣਾ ਪਰਤ ਰਹੇ ਸਨ। ਟਰੈਕਟਰ ਚਾਲਕ ਨੂੰ ਵੀ ਸੱਟਾਂ ਵੱਜੀਆਂ। ਟਰੈਕਟਰ ਟਰਾਲੀ ਅਤੇ ਕਾਰ ਬੁਰੀ ਤਰ੍ਹਾਂ ਨੁਕਸਾਨੇ ਗਏ। ਪੁਲਿਸ ਨੇ ਕ੍ਰੇਨ ਮੰਗਵਾ ਕੇ ਦੋਨਾਂ ਵਾਹਨਾਂ ਨੂੰ ਇੱਕ ਪਾਸੇ ਕੀਤਾ, ਟ੍ਰੈਫਿਕ ਚਾਲੂ ਕਰਵਾਇਆ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਹੋ ਜਾਓ, ਹੋ ਜਾਓ।
बाबू उठान बच्चा के ले जा रहा है सिविल हॉस्पिटल, सिविल हॉस्पिटल उठाना उठान बच्चा के।
ਗੌਤਮ ਕੁਮਾਰ ਪਾਂਡੇ ਜੀ ਮੇਰਾ ਨਾਂ ਆ।
ਹਾਂਜੀ।
ਠੀਕ ਹੈ ਜੀ। ਚਿੰਤਪੁਰਨੀ ਤੋਂ ਜੀ ਮੈਂ ਵਾਪਸ ਆ ਰਿਹਾ ਸੀ ਲੁਧਿਆਣੇ ਨੂੰ ਤੇ ਰਾਹ 'ਚ ਇੱਥੇ ਫਿਲੌਰ ਕੋਲੇ ਮੇਰਾ ਐਕਸੀਡੈਂਟ ਹੋ ਗਿਆ ਜੀ।
ਹਾਂਜੀ। ਹਾਂਜੀ।
ਮੈਂ ਨੱਬੇ ਦੀ ਸਪੀਡ ਤੇ ਆਪਣੇ ਆ ਰਿਹਾ ਸੀ। ਮੈਂ ਗੱਡ- ਅਹ ਮੇਰੇ ਅੱਗੇ ਟਰੈਕਟਰ ਚੱਲ ਰਿਹਾ ਸੀ, ਮੈਂ ਉਹਨੂੰ ਡਿੱਪਰ ਮਾਰਿਆ ਜੀ। ਟਰੈਕਟਰ ਵਾਲੇ ਨੇ ਇੱਕੋ ਦਮ ਇੱਧਰ ਨੂੰ ਕਰ ਲਈ, ਜੇ ਕਰਕੇ ਮੈਨੂੰ ਮੌਕਾ ਨਹੀਂ ਮਿਲਿਆ, ਮੈਂ ਫਿਰ ਵੀ ਕੱਟਤੀ ਤੇ ਕੰਡਕਟਰ ਸਾਈਡ ਗੱਡੀ ਵੱਜ ਗਈ ਜੀ ਪੂਰੀ।
ਕਿੰਨੇ ਜਣੇ ਸੀ? ਕਾਰ ਕਿਹੜੀ ਗੱਡੀ ਸੀ?
ਮੇਰੇ ਕੋਲ ਜੀ ਅਰਟਿਗਾ ਗੱਡੀ ਹੈ ਜੀ, ਕਮਰਸ਼ੀਅਲ ਨੰਬਰ P B zero one E seven one two four।
ਹਾਂਜੀ। ਹਾਂਜੀ। ਹਾਂਜੀ, ਕਿੰਨੇ ਜਣੇ ਸੀਗੇ?
ਜੀ ਇਹ ਫੈਮਿਲੀ ਸੀਗੀ ਜੀ ਪੂਰੀ ਇਹਨਾਂ ਦੀ, ਤਿੰਨ ਜਵਾਕ ਸੀਗੇ।
ਹਾਂ।
ਨਹੀਂ, ਚਾਰ ਜਵਾਕ ਸੀਗੇ ਤੇ ਛੇ ਵੱਡੇ ਬੰਦੇ ਸੀਗੇ ਜੀ।
ਹਾਂਜੀ, ਕਿੰਨੇ ਦੇ ਸੱਟਾਂ ਲੱਗੀਆਂ?
ਇਹ ਹੁਣ ਜੀ ਮੈਂ ਆਪ ਇੱਥੇ ਬੈਠਾ ਜੀ, ਮੈਨੂੰ ਪਤਾ ਨਹੀਂ ਹੈ ਜੀ।
ਲੁਧਿਆਣੇ ਜਾਣਾ ਸੀ?
ਹਾਂਜੀ, ਲੁਧਿਆਣੇ ਜਾਣਾ ਸੀ।
आपका क्या नाम है?
हम लुधियाना से वो माता के दर्शन करके वापस लौट रहे थे।
क्या हुआ?
एक्सीडेंट हो गया हमारे घर, हमारे हमारी गाड़ी का एक्सीडेंट हो गया।
कौन सी गाड़ी में, किसके साथ हुआ है?
हमारे मामा थे, दोनों मामा थे और मामी थी, उनके तीन बच्चे थे और हमारे ना, साथ नानी थी।
कहाँ जाना था?
हम दर्शन करके घर वापस लौट रहे थे।
लुधियाने में जा रहे थे?
हाँ जी।
कितने लोग थे आप?
हम लोग नौ लोग थे।
हाँ, काफी चोटें हैं सबको?
हाँ जी।
हाँ।
मामा की बहुत हालत खराब है, मामा को बेचारे।
तो क्या नाम है आपका?
मेरा नाम शिवानी है।
शिवा, ओके।
ਬਾਗੂ ਮੇਰਾ ਨਾਂ ਜੀ। ਅਸੀਂ ਫਗਵਾੜੇ ਤੋਂ ਆ ਰਹੇ ਸੀ, ਭੁੱਲਾ ਰਾਈ ਤੋਂ।
हाँ जी।
ਤੇ ਅਸੀਂ ਤੇ ਫਿਲੌਰ ਤੋਂ ਬੈਕ ਸਾਈਡ ਤੇ ਪਹੁੰਚੇ ਹਾਂ, ਮਗਰੋਂ ਇੱਕ ਗੱਡੀ ਬਹੁਤ ਤੇਜ਼ ਆਈ ਹੈ ਤੇ ਉਹਨੇ ਆਪਣੇ ਟਰਾਲੀ ਦੇ ਵਿੱਚ ਪਿੱਛੋਂ ਮਾਰੀ ਹੈ ਤੇ ਸਾਡਾ ਟਰਾਲੀ ਉਹ ਟਰੈਕਟਰ ਘੁਮਾ ਕੇ ਪੁੱਠੇ ਪਾਸੇ ਕਰਤਾ।
हाँ जी। हाँ। ਫਿਰ?
ਹਾਂਜੀ, ਤਾਂ ਉਹ ਬਾਕੀ ਲੇਡੀਜ਼ ਉਹ ਕਹਿ ਰਹੇ ਆ ਵੀ ਅਸੀਂ ਨੀਂਦ ਦੇ ਵਿੱਚ ਸੀ, ਅਸੀਂ ਆਪਣੇ ਡਰਾਈਵਰ ਨੂੰ ਕਿਹਾ ਵੀ ਘੰਟਾ ਕੁ ਸੌਂ ਲਓ, ਉਹ ਸੁੱਤੇ ਨਹੀਂ। ਹਾਂਜੀ, ਤੇ ਉਹਨਾਂ ਕਰਕੇ ਹਾਦਸਾ ਹੋਇਆ ਜੀ।
ਇੱਕ ਰੇਤੇ ਦੀ ਖਾਲੀ ਟਰੈਲੀ ਟਰੈਕਟਰ ਸਵਰਾਜ ਗੁਰਾਇਆ ਸਾਈਡ ਤੋਂ ਆ ਰਿਹਾ ਸੀ, ਉਹਦੇ ਮਗਰ ਇੱਕ ਕਾਰ ਅਰਟਿਗਾ ਸਵਾਰੀਆਂ ਵਾਲੀ ਜੋ ਮਾਤਾ ਚਿੰਤਪੁਰਨੀ ਤੋਂ ਆ ਰਹੀ ਸੀਗੀ, ਜਿਹਦੀ ਉਹਦੇ ਵਿੱਚ ਸਵਾਰੀਆਂ ਤਾਜਪੁਰ ਰੋਡ ਲੁਧਿਆਣੇ ਦੀਆਂ ਸਨ। ਅਚਾਨਕ ਉਹਨੂੰ ਡਰਾਈਵਰ ਨੂੰ ਪਤਾ ਨਹੀਂ ਕੀ ਹੋਇਆ ਜਾਂ ਨੀਂਦ ਆ ਗਈ ਆ ਤੇ ਉਹਦੀ ਗੱਡੀ ਜਿਹੜੀ ਹੈ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਟਰਾਲੀ ਦੇ ਪਿੱਛੇ ਲੱਗੀ ਹੈ ਤੇ ਉਹਦੇ ਵਿੱਚ ਚਾਰ ਪੰਜ ਸਵਾਰੀਆਂ ਜਿਹੜੀਆਂ ਇੰਜਰਡ ਆ ਤੇ ਇੱਕ ਦੀ ਡੈਥ ਹੋ ਚੁੱਕੀ ਹੈ। ਇੱਕ ਬੱਚਾ ਜ਼ਿਆਦਾ ਇੰਜਰਡ ਹੈ, ਉਹ ਡੀਐਮਸੀ ਰੈਫਰ ਕਰਤਾ ਹੈ।
ਅੱਛਾ ਜੀ, ਜਿਹੜੇ ਟਰਾ- ਟਰਾਲੀ ਚਾਲਕ ਸੀ, ਡਰਾਈਵਰ ਉਹ?
ਟਰਾਲੀ ਦਾ ਡਰ- ਅਹ ਟਰਾ- ਅਹ ਟਰੈਕਟਰ ਦਾ ਡਰਾਈਵਰ, ਉਹ ਵੀ ਸੱਟ ਲੱਗੀ ਸਿਰ ਦੇ ਵਿੱਚ, ਉਹਨੂੰ ਵੀ ਹਸਪੀਟਲ ਲੈ ਕੇ ਗਏ ਆ।
ਅੱਛਾ, ਕੀ ਬਣਦੀ ਕਾਰਵਾਈ ਹੈ?
ਉਹਦੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਕਰਾਂਗੇ।
ਜਿਹੜਾ ਹਾਈਵੇ ਬੰਦ ਹੈ, ਉਹਨੂੰ ਖੋਲ੍ਹਿਆ ਫਿਰ?
ਬਸ ਉਹ, ਅਹ, ਕ੍ਰੇਨ ਆ ਗਈ ਆ, ਉਹਨੂੰ ਖੋਲ੍ਹਦੇ ਪਏ ਆ, ਸੁਚਾਰੂ ਢੰਗ ਨਾਲ ਚਲਾ ਰਹੇ ਆ।
ਹਾਂਜੀ, ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਆ ਸੱਤ, ਉਹਦੇ ਵਿੱਚੋਂ ਜਿਹਦੇ ਵਿੱਚੋਂ ਕਿ ਇੱਕ ਪੇਸ਼ੈਂਟ ਜਿਹੜਾ ਕਿ ਬ੍ਰੌਟ ਡੈਡ ਸੀਗਾ। ਪੇਸ਼ੈਂਟ ਦਾ ਨਾਮ ਹੈਗਾ ਸੌਰਵ ਕੁਮਾਰ, ਜਿਹੜਾ ਬ੍ਰੌਟ ਡੈਡ ਸੀਗਾ। ਰੋਡ ਸਾਈਡ ਐਕਸੀਡੈਂਟ ਹੋਇਆ ਨੀਅਰ ਪੈਪਸੀ ਜੀਟੀ ਰੋਡ।
ਠੀਕ ਹੈ।
ਤੇ ਬਾਕੀ ਇੱਕ ਬੱਚਾ ਜਿਹੜਾ ਜ਼ਿਆਦਾ ਸੀਰੀਅਸ ਸੀਗਾ, ਸਾਢੇ ਚਾਰ ਸਾਲ ਦਾ, ਉਹਦਾ ਨਾਮ ਵੈਭਵ ਸੀਗਾ, ਉਹਨੂੰ ਆਪਾਂ ਡਿਸਟ੍ਰਿਕਟ ਹਸਪੀਟਲ ਲੁਧਿਆਣਾ ਰੈਫਰ ਕਰਤਾ ਹੈ ਤੇ ਬਾਕੀ ਪੇਸ਼ੈਂਟ ਹਜੇ ਅੰਡਰ ਆਬਜ਼ਰਵੇਸ਼ਨ ਨੇ।
ਬਾਕੀ ਦੇ ਹਾਲਾਤ ਕਿੱਦਾਂ ਦੇ?
ਹਜੇ ਫਿਲਹਾਲ ਤਾਂ ਕੁਝ ਕਹਿ ਨਹੀਂ ਸਕਦੇ ਉਹਨਾਂ ਬਾਰੇ, ਲੇਕਿਨ ਅੰਡਰ ਆਬਜ਼ਰਵੇਸ਼ਨ ਨੇ ਹਜੇ।
Thank।